ਹਾਂਜੀ ਪਿਆਰੇ ਵਿਦਿਆਰਥੀਓ, ਤੁਹਾਨੂੰ ਜਿਹੜਾ ਇਹੀ ਦੱਸਣਾਗਾ, ਜਿਹੜਾ ਮੈਰੀਟੋਰੀਅਸ ਸਕੂਲਾਂ ਦੀ ਜਿਹੜੀ ਕਾਉਂਸਲਿੰਗ ਹੋ ਰਹੀ ਹੈਗੀ, ਪਿਆਰੇ ਵਿਦਿਆਰਥੀਓ, ਇਹ ਦੱਸਣਾ ਤੁਹਾਨੂੰ ਜਿਹੜਾ ਇਹ ਵਾਇਰਲ ਇਹ ਮੈਸੇਜ ਜਿਹੜਾ ਕਾਫੀ ਵਾਇਰਲ ਹੋਇਆਗਾ, ਇਹ ਮੈਸੇਜ ਠੀਕ ਆ, ਤੱਥਾਂ ਆਧਾਰਿਤ ਹੈਗਾ। ਬਹੁਤ ਸਾਰੇ ਬੱਚਿਆਂ ਦੇ ਜਿਹੜੇ ਇਹ ਆ ਰਹੀ ਹੈਗੀ, ਕਾਫੀ ਫੋਨ ਵੀ ਆਏ ਆ, ਮੈਸੇਜ ਵੀ ਆ ਰਹੇ ਨੇ, ਕਾਫੀ ਅਧਿਆਪਕਾਂ ਦੇ ਵੀ ਮੈਸੇਜ ਆਏ ਨੇ ਵੀ ਸਾਡੇ ਬੱਚੇ ਦਾ ਨਾਮ ਕਿਉਂ ਨਹੀਂ ਆਇਆ ਜੀ, ਕੀ ਗੱਲ ਕੀ ਕਹਾਣੀ, ਸਾਡੇ ਬੱਚੇ ਦੇ ਨੰਬਰ ਵੱਧ ਆ ਜੀ, ਬਹੁਤਿਆਂ ਦੇ ਘੱਟ ਆ, ਉਹਨਾਂ ਦਾ ਲਿਸਟ 'ਚ ਨਾਮ ਆ ਗਿਆ। ਇਸ ਸੰਬੰਧੀ ਜਿਹੜੀ ਆਪਾਂ ਥੋੜ੍ਹੀ ਜਿਹੀ ਮੈਂ ਦੋ ਤਿੰਨ ਮਿੰਟ ਦੇ ਵਿੱਚ ਹੀ ਗੱਲ ਖਤਮ ਕਰੂੰਗਾ ਆਪਣੀ, ਜ਼ਿਆਦਾ ਲੰਬੇ ਨਹੀਂ ਕਰਦਾ, ਵੀਡੀਓ ਨੂੰ ਅੰਤ ਤੱਕ ਦੇਖਿਓ, ਸਮਝਾਉਣ ਲੱਗਿਆਗਾ ਤੁਹਾਨੂੰ ਤਾਂ ਕਿ ਤਸੱਲੀ ਹੋ ਜੇ। ਦੇਖੋ, ਜ਼ਰੂਰੀ ਸੂਚਨਾ ਮੈਰੀਟੋਰੀਅਸ ਸਕੂਲਾਂ ਵਿੱਚ ਕਾਉਂਸਲਿੰਗ ਨਾਲ ਸੰਬੰਧਿਤ। ਜਿਨ੍ਹਾਂ ਬੱਚਿਆਂ ਦਾ ਨਾਮ ਮੈਰਿਟ ਲਿਸਟ ਵਿੱਚ ਆ, ਕੇਵਲ ਉਹੀ ਬੱਚੇ ਕਾਉਂਸਲਿੰਗ ਲਈ ਜਾਣਗੇ। ਬੱਚਿਆਂ ਦੇ ਨਾਮ ਦੇ ਨਾਲ ਮੈਰਿਟ ਨੰਬਰ ਤੇ ਕਾਉਂਸਲਿੰਗ ਦੀ ਮਿਤੀ ਤੇ ਕਾਉਂਸਲਿੰਗ ਦਾ ਸਮਾਂ ਨਾਲ ਦੱਸਿਆ ਗਿਆ ਹੈ। ਇਹ ਲਿਸਟ 'ਚ ਹੈਗਾ, ਲਿਸਟ ਤੇ ਚੱਲਦੇ ਆਪਾਂ ਇਹ ਤੋਂ ਬਾਅਦ। ਜਿਨ੍ਹਾਂ ਬੱਚਿਆਂ ਦਾ ਨਾਮ ਮੈਰਿਟ ਲਿਸਟ ਵਿੱਚ ਨਹੀਂ ਹੈ, ਇਸ ਦਾ ਮਤਲਬ ਹੈ ਉਹਨਾਂ ਦਾ ਸਿਲੈਕਸ਼ਨ ਨਹੀਂ ਹੋਇਆ ਹੈ। ਇਹ ਤਾਂ ਗੱਲ ਕਲੀਅਰ ਹੈ ਜੀ। ਮੈਰਿਟ ਲਿਸਟ ਵਿੱਚ ਕਿਸੇ ਤਰ੍ਹਾਂ ਦਾ ਐਸ ਸੀ, ਬੀ ਸੀ, ਓ ਬੀ ਸੀ ਨਹੀਂ ਦੇਖਿਆ ਜਾਂਦਾ। ਉਸ ਵਿੱਚ ਸਿਰਫ ਜਿਸ ਦੇ ਨੰਬਰ ਜ਼ਿਆਦਾ ਹੋਣਗੇ, ਇਹ ਜਾਂਦਾ ਹੋਣਗੇ ਲਿਖਿਆ ਇਹਨਾਂ ਨੇ, ਜਾਂਦਾ ਹੋਣਗੇ, ਥੋੜ੍ਹਾ ਕੁਛ ਕੁ ਤਾਂ ਮੈਂ ਸੋਧ ਕਰਤੀ ਸੀਗੀ ਇਹਦੇ ਵਿੱਚ, ਕੁਛ ਕੁ ਰਹਿ ਗਈ ਸੋਧ ਕਰਨ ਵਾਲੀ। ਜਿਸ ਦੇ ਨੰਬਰ ਜ਼ਿਆਦਾ ਹੋਣਗੇ, ਜਾਂਦਾ ਨਹੀਂ, ਜ਼ਿਆਦਾ ਹੋਣਗੇ, ਕੇਵਲ ਉਹੀ ਬੱਚੇ ਦਾ ਨਾਮ ਮੈਰਿਟ ਵਿੱਚ ਆਉਂਦਾ ਹੈ ਤੇ ਉਸ ਨੂੰ ਜਨਰਲ ਮੈਰਿਟ ਲਿਸਟ ਨਾਲ ਦਰਸਾਇਆ ਜਾਂਦਾ ਹੈ। ਸਮਝ ਗਏ? ਐਸ ਸੀ, ਬੀ ਸੀ, ਓ ਬੀ ਸੀ ਕੋਈ ਕੈਟਾਗਰੀ ਨਹੀਂ ਹੈ। ਮੈਰੀਟੋਰੀਅਸ ਸਕੂਲਾਂ ਦਾ ਸਿਸਟਮ ਇਹ ਹੈ ਵੀ ਇੱਥੇ ਮੈਰਿਟ ਆਧਾਰਿਤ ਦਾਖਲਾ ਹੁੰਦਾਗਾ। ਕੇਵਲ ਉਹੀ ਬੱਚੇ ਦਾ ਨਾਮ ਮੈਰਿਟ ਵਿੱਚ ਆਉਂਦਾ ਜਿਸ ਨੂੰ ਜਨਰਲ ਮੈਰਿਟ ਲਿਸਟ ਨਾਲ ਦਰਸਾਇਆ ਜਾਂਦਾ ਹੈਗਾ। ਤੇ ਬੱਚਿਆਂ ਦੇ ਸਵਾਲ ਲਿਸਟ ਵਿੱਚ ਜਿਵੇਂ ਕਹਿੰਦੇ ਵੀ ਸੱਠ ਵਾਲਾ, ਜਿਵੇਂ ਮੈਸੇਜ ਵਿੱਚ ਲਿਖਿਆ, ਉਹਨਾਂ ਨੂੰ ਦੱਸ ਦਈਏ ਪੰਜਾਬ ਸਰਕਾਰ ਦੀਆਂ ਹਦਾਇਤਾਂ, ਹਦਾਇਤਾਂ ਸ਼ਬਦ ਵੀ ਗਲਤ ਲਿਖਿਆ ਹੋਇਆ ਇੱਥੇ, ਥੋੜ੍ਹਾ ਜਿਹਾ ਸੈੱਟ ਕਰਨ ਵਾਲਾ ਸੀਗਾ ਇਹ। ਹਾਹੇ ਨੂੰ ਸਿਹਾਰੀ ਆਉਣਾ ਸੀ ਦੱਦੇ ਕੰਨਾ, ਈੜੀ ਨੂੰ ਸਿਹਾਰੀ ਤੱਤੇ ਕੰਨਾ ਉੱਤੇ ਬਿੰਦੀ। ਚਲੋ ਸਮਝਦਾਰ ਹੋਏ ਨਾ ਕਿ ਤੁਸੀਂ ਸਮਝਦੇ ਹੋ ਗੱਲ ਨੂੰ। ਮੈਸੇਜ ਕਾਫੀ ਵਾਇਰਲ ਹੋ ਰਿਹਾ, ਮੈਂ ਇਹੀ ਚੱਕ ਲਿਆ। ਹਦਾਇਤਾਂ ਦੇ ਮੁਤਾਬਕ ਹੈਂਡੀਕੈਪਡ ਵੋਮੈਨ ਹਾਊਸ ਲਈ ਕੁਝ ਸੀਟਾਂ ਉਹਨਾਂ ਦੀ ਵੱਖਰੀ ਲਿਸਟ ਬਣਾਈ ਗਈ ਆ। ਵੱਧ ਤੋਂ ਵੱਧ ਵਿਦਿਆਰਥੀਆਂ ਤੱਕ ਕਹਿੰਦੇ ਕੋਈ ਜਾਣਕਾਰੀ ਵਿੱਚ ਫਸਿਆ ਨਾ ਰਹੇ। ਚਲੋ ਠੀਕ ਬਣਾਇਆ ਗਿਆ ਮੈਸੇਜ ਇਹ। ਅੱਗੇ ਆਪਾਂ ਜਿਹੜੀ ਗੱਲ ਹੁਣ ਮੈਂ ਸਮਝਾਉਣਾਗਾ ਆਪਦੀ ਭਾਸ਼ਾ ਦੇ ਵਿੱਚ ਵਿਦਿਆਰਥੀਓ ਤੁਹਾਨੂੰ ਬਹੁਤ ਘੱਟ ਸਮੇਂ ਦੇ ਵਿੱਚ। ਇੱਕ ਲਿਸਟ ਖੋਲ੍ਹ ਲਓ, ਕੋਈ ਵੀ ਮੇਲ ਵਾਲੀ ਖੋਲ੍ਹ ਲਓ, ਫੀਮੇਲ ਵਾਲੀ ਖੋਲ੍ਹ ਲਓ, ਗੱਲਬਾਤ ਕਹਾਣੀ ਸਾਰੀ ਇੱਕੋ ਆ। ਪਹਿਲੇ ਪੰਨੇ ਨੂੰ ਧਿਆਨ ਨਾਲ ਪੜ੍ਹੋ। ਅੰਗਰੇਜ਼ੀ ਕੀ ਕਹਿੰਦੀ ਆ ਉੱਪਰ ਦੇਖੋ ਲਾਲ ਅੱਖਰਾਂ ਵਿੱਚ ਕੀ ਲਿਖਿਆ ਹੋਇਆ ਹੈਗਾ। ਮੈਰਿਟ ਕਮ ਕਾਉਂਸਲਿੰਗ ਜਿਹੜਾ ਸ਼ਡਿਊਲ ਦਿੱਤਾ ਹੋਇਆ of eligible candidate meritorious entrance exam ਦੋ ਹਜ਼ਾਰ ਚੌਵੀ ਮੇਲ, ਯਾਨੀ ਕਿ ਲੜਕਿਆਂ ਦੀ ਲਿਸਟ ਆ ਇਹ। ਲੜਕਿਆਂ ਦੀ ਹੋਵੇ ਲੜਕਿਆਂ ਦੀ। ਮੈਂ ਤੁਹਾਨੂੰ ਸਮਝਾਉਣ ਲੱਗਾ ਜਿਹੜੀ ਕੈਟਾਗਰੀ ਬਣਾਈ ਹੋਈ ਆ, ਇਸ ਕਾਉਂਸਲਿੰਗ ਦੇ ਮੁਤਾਬਕ ਚਾਰ ਕੈਟਾਗਰੀ ਬਣਦੀਆਂ ਨੇ। ਨੰਬਰ ਇੱਕ ਤੇ ਹੈਗਾ ਜਨਰਲ, ਨੰਬਰ ਦੋ ਤੇ ਹੈਗਾ ਪ੍ਰਾਈਵੇਟ ਸਕੂਲ, ਨੰਬਰ ਤਿੰਨ ਤੇ ਬਣਦਾ ਵੋਮੈਨ ਹਾਊਸ ਹੈਡਡ ਯਾਨੀ ਕਿ ਡਬਲਿਊ ਐਚ ਐਚ, ਨੰਬਰ ਚਾਰ ਬਣਦਾ ਡਿਸੇਬਲਡ।
ਤੇ ਜਿਹੜੇ ਡਬਲਯੂ ਐਚ ਐਚ ਆ, ਉਹ ਮੁੰਡਿਆਂ ਦੀ ਲਿਸਟ 'ਚ ਨਹੀਂ ਆਉਂਦੇ ਹੁੰਦੇ, ਉਹ ਕੁੜੀਆਂ ਦੀ ਲਿਸਟ 'ਚ ਹੀ ਆਉਂਦੇ ਹੁੰਦੇ ਹੈਗੇ। ਮੈਂ ਤੁਹਾਨੂੰ ਇਹ ਵੀ ਕਲੀਅਰ ਕਰ ਦਿਆਂ। ਹੁਣ ਮਸਲਾ ਕੀ ਆ, ਜਿਹੜੇ ਸਰਕਾਰੀ ਸਕੂਲਾਂ ਦੇ ਬੱਚੇ ਆ, ਉਹ ਜਨਰਲ ਦੇ ਵਿੱਚ ਰੱਖੇ ਹੋਏ ਨੇਗੇ, ਇਹ ਆ ਚੀਜ਼, ਠੀਕ ਆ। ਤੇ ਇਹ ਪ੍ਰਾਈਵੇਟ ਸਕੂਲਾਂ ਦੇ ਬੱਚੇ, ਪ੍ਰਾਈਵੇਟ ਵਾਲਿਆਂ ਦਾ ਕੋਟਾ ਹੁੰਦਾ ਦਸ ਪਰਸੈਂਟ, ਉਹ 'ਚ ਰੱਖੇ ਗਏ ਨੇ। ਜਿਹੜੇ ਵੋਮੈਨ ਹਾਊਸ ਹੋਲਡ ਹੁੰਦੇ ਆ, ਇਹਨਾਂ ਦਾ ਕੋਟਾ ਹੁੰਦਾ ਵੀਹ ਪਰਸੈਂਟ ਆ। ਇਹਨਾਂ ਦੀ ਮੈਰਿਟ ਬਣਦੀ ਆ ਅੱਡ, ਵੋਮੈਨ ਹਾਊਸ ਜਿਹੜੇ ਹੈਡਡ ਨੇਗੇ, ਤੇ ਪ੍ਰਾਈਵੇਟ ਸਕੂਲਾਂ ਦੀ ਮੈਰਿਟ ਵੀ ਅੱਡ ਬਣਦੀ ਹੁੰਦੀ ਆ, ਤੇ ਡਿਸੇਬਲਡ ਬੱਚਿਆਂ ਦੀ ਮੈਰਿਟ ਵੀ ਅੱਡ ਬਣਦੀ ਹੁੰਦੀ ਆ। ਇਸ ਕਰਕੇ ਇਹ ਚਾਰ ਕੈਟਾਗਰੀਆਂ ਬਣ ਗਈਆਂ, ਚਾਰ ਕੈਟਾਗਰੀਆਂ ਬਣ ਗਈਆਂ। ਇਸ ਚੀਜ਼ ਨੂੰ ਥੋੜ੍ਹਾ ਜਿਹਾ ਸਮਝਣ ਦੀ ਕੋਸ਼ਿਸ਼ ਕਰੋ, ਤਾਂ ਕਰਕੇ ਬੱਚਿਆਂ ਨੂੰ ਐਂ ਲੱਗਦਾ ਵੀ ਦੇਖੋ ਸਾਂਝੀ ਜਿਹੜੀ ਕੈ ਮਤਲਬ ਲਿਸਟ ਬਣ ਗਈ ਇੱਕ ਇਹ, ਇਹਦੇ ਵਿੱਚ ਚਾਰ ਕੈਟਾਗਰੀਆਂ ਬਣਾਈਆਂ ਨੇ। ਅੰਤ ਤੱਕ ਜਾ ਕੇ ਦੇਖੋ ਲਿਸਟ ਨੂੰ, ਜਿਹੜੀ ਜਨਰਲ ਚੱਲ ਪਿਆ ਹੁਣ, ਜਿਵੇਂ ਜਨਰਲ, ਜਨਰਲ ਦਾ ਮਤਲਬ ਆਮ, ਜਾਣੀ ਕਿ ਇਹ 'ਚ ਸਰਕਾਰੀ ਸਕੂਲਾਂ ਵਾਲੀ ਆ, ਸਾਰੇ ਸਹਾਇਤਾ ਪ੍ਰਾਪਤ ਸਕੂਲਾਂ ਦੇ ਹੋਣਗੇ, ਸਰਕਾਰੀ ਸਕੂਲਾਂ ਵਾਲੀ ਆ। ਮੈਂ ਤੁਹਾਨੂੰ ਮੋਟੇ ਤੌਰ 'ਤੇ ਉਦਾਹਰਨ ਦੇਤੀ। ਜਨਰਲ ਦੀ ਮੈਰਿਟ ਸ਼ੁਰੂ ਹੋ ਗਈ ਜੀ ਕਿੱਥੋਂ? ਇਹ ਸ਼ੁਰੂ ਹੋ ਗਈ ਇੱਕ ਸੌ ਤਰਤਾਲੀ ਤੋਂ। ਵੇਖਦੇ ਜਾਇਓ ਇਸ ਨੂੰ ਜਿਹੜਾ ਹੈਗਾ, ਮੈਂ ਜ਼ਿਆਦਾ ਲੰਬੀ ਨਹੀਂ ਗੱਲ ਖਿੱਚਦਾ, ਫਿਰ ਜ਼ਿਆਦਾ ਲੰਬੀ ਗੱਲ ਨਾ ਉਹ ਸਮਝ ਨਹੀਂ ਆਉਂਦੀ ਹੁੰਦੀ, ਤੇ ਅੱਜ ਕੱਲ੍ਹ ਦਾ ਦੌਰ ਇਹੀ ਆ ਵੀ ਜ਼ਿਆਦਾ ਕੋਈ ਗੱਲ ਸੁਣਨੀ ਅਗਲਾ ਪਸੰਦ ਹੀ ਨਹੀਂ ਕਰਦਾ ਹੈਗਾ। ਸ਼ਾਰਟਕੱਟ ਦਾ ਜ਼ਮਾਨਾ, ਹਰੇਕ ਕਹਿੰਦਾ ਮੈਨੂੰ ਜਿਹੜਾ ਛੇਤੀ ਤੇ ਸੌਖੇ ਸ਼ਬਦਾਂ 'ਚ ਸਮਝਾ ਦੇ ਗੱਲ, ਠੀਕ ਆ। ਲਓ ਜੀ, ਆ ਮੈਟ ਤੁਰੀ ਜਾਂਦੀ ਆ। ਹੁਣ ਜੇ ਤੁਸੀਂ ਕਾਹਲ ਕਰਦੇ ਹੋ ਤਾਂ ਫਿਰ ਐਂ ਕਾਹਲ ਕਰਨੀ ਪਊ ਵੀ ਤੁਹਾਨੂੰ ਗੱਲ ਸਮਝਾ ਦਿਆਂ ਮੈਂ। ਜਨਰਲ ਦੀ ਤੁਰੀ ਜਾਂਦੀ ਆ ਜੀ, ਤੁਰੀ ਜਾਂਦੀ ਆ, ਤੁਰੀ ਜਾਂਦੀ ਆ, ਠੀਕ ਹੈ। ਇਹਨੂੰ ਆਪਾਂ ਕਿੱਥੇ ਜਾ ਕੇ ਰੁਕਦੀ ਆ, ਇਹ ਦੇਖਦੇ ਹਾਂ ਹੁਣ ਆਪਾਂ। ਜਨਰਲ ਦੀ ਕਾਫੀ ਪੰਨੇ ਆ ਨਾ, ਕਾਫੀ ਪੰਨੇ ਆ, ਅੱਖਾਂ ਨੂੰ ਤੁਹਾਡੇ ਪਰੇਸ਼ਾਨੀ ਵੀ ਆਉਂਦੀ ਹੋਣੀ ਕਿਉਂਕਿ ਮੈਂ ਇੱਕੇ ਲਗਤੀ ਜਿਹੜੀ ਜਿਹੜਾ ਉਹ ਕਰਤੀ ਲਿਸਟ ਇਹ। ਇੱਕ ਮਿੰਟ, ਪ੍ਰਾਈਵੇਟ ਸਕੂਲਾਂ ਦੀ ਜਿਹੜੀ ਕੈਟਾਗਰੀ ਚੱਲ ਪਈ ਬਈ, ਥੋੜ੍ਹਾ ਜਿਹਾ ਗਾਹਾਂ ਅੱਗੇ ਲੰਘ ਗਿਆ, ਕਾਫੀ ਅੱਗੇ ਲੰਘ ਗਈ, ਕੋਈ ਗੱਲ ਨਹੀਂ, ਇੱਥੇ ਆ ਜਾਓ। ਹੁਣ ਇਹਨੂੰ ਦੇਖੋ, ਥੋੜ੍ਹਾ ਜਿਹਾ ਸਮਝੋ, ਸਮਝ ਬਣਾਇਆ ਕਰੋ, ਸਪਸ਼ਟ ਗੱਲ ਲਿਖੀ ਹੁੰਦੀ ਆ, ਥੋੜ੍ਹਾ ਸਮਝ ਬਣਾਉਣੀ ਚਾਹੀਦੀ ਆ। ਹੁਣ ਇੱਕ ਸੌ ਉੱਨੀ ਸੌ ਪੰਜ ਨੰਬਰ ਆ ਜਿਹੜਾ, ਉੱਨੀ ਸੌ ਪੰਜ ਨੰਬਰ ਦੇ ਉੱਪਰ ਕੀ ਹੈਗਾ ਆ? ਬੱਚੇ ਦਾ ਨਾਮ ਲਿਖਿਆ ਹੋਇਆ ਹੈਗਾ, ਠੀਕ ਹੈ, ਕਰਨਜੀਤ, ਜਿਹੜਾ ਦਸ ਦਸ ਬਾਹਠ, ਜਿਹੜਾ ਛੇ ਦਸ ਦਸ ਛੇ ਸੌ ਪੱਚੀ ਛਿਆਸੀ ਰੋਲ ਨੰਬਰ ਆ ਜੀ। ਇਹ ਇੱਕ ਉੱਨੀ ਉੱਨੀ ਜ਼ੀਰੋ ਪੰਜ ਵਾਲਾ ਐਸ ਆਰ ਨੰਬਰ ਪੜ੍ਹ ਰਿਹਾ ਮੈਂ। ਇਸ ਬੱਚੇ ਦਾ ਨਾਮ ਜਿਹੜਾ, ਪਿਤਾ ਜੀ ਨਾਮ ਕਰਨਜੀਤ ਸਿੰਘ, ਦੇਖੋ ਤਿਰਾਸੀ ਨੰਬਰ ਆਇਆ ਇਹਦੇ, ਉੱਨੀ ਸੌ ਪੰਜ ਮੈਰਿਟ ਨੰਬਰ ਇਹਦਾ, ਉੱਨੀ ਸੌ ਪੰਜ ਮੈਰਿਟ ਨੰਬਰ ਆ, ਤੇ ਡੇਟ ਹੈਗੀ ਦੀ ਬਾਰਾਂ ਮਈ ਦੀ, ਟਾਈਮ ਅੱਠ ਵਜੇ ਤੱਕ ਦਾ, ਜਨਰਲ ਦੇ ਵਿੱਚ ਹੈ ਇਹ। ਇੱਥੇ ਆ ਜਾਓ, ਹੁਣ ਤੁਸੀਂ ਇਹ ਗੱਲ ਨੂੰ ਸਮਝੋ, ਇੱਥੋਂ ਤੱਕ ਆ ਜਿਹੜਾ ਇਹ ਇਹ ਮਤਲਬ ਪ੍ਰਾਈ ਸਰਕਾਰੀ ਸਕੂਲਾਂ ਦੇ ਬੱਚੇ ਆ ਗਏ ਇੱਥੋਂ ਤੱਕ, ਇਹਨਾਂ ਦੀ ਮੈਰਿਟ ਅੱਡ ਬਣੂਗੀ ਬਈ ਤਿਰਾਸੀ ਤੱਕ ਦੀ। ਹੁਣ ਇਸ ਤੋਂ ਬਾਅਦ ਸ਼ੁਰੂ ਹੋ ਗਈ ਪ੍ਰਾਈਵੇਟ ਦੀ, ਸਮਝ ਗਏ? ਪ੍ਰਾਈਵੇਟ ਦੀਆਂ ਹੁੰਦੀਆਂ ਦਸ ਸੀਟ, ਦਸ ਪਰਸੈਂਟ ਸੀਟਾਂ। ਪ੍ਰਾਈਵੇਟ ਨੂੰ ਆਪਾਂ ਜਦੋਂ ਦੇਖਦੇ ਹਾਂ, ਇਹਨਾਂ ਬੱਚਿਆਂ ਦੇ ਜਿਹੜਾ ਹੈਗਾ ਹੋ ਸਕਦਾ ਕਈਆਂ ਦੇ ਨੰਬਰ ਘੱਟ ਹੋਣ, ਤੇ ਜਿਹੜੀ ਸਰਕਾਰੀ ਵਾਲਿਆਂ ਦੀ ਮੈਰਿਟ ਆ ਕੇ ਰੁਕ ਗਈ, ਉਹ ਰੁਕ ਗਈ ਤਿਰਾਸੀ ਨੰਬਰ ਤੱਕ, ਤਿਰਾਸੀ ਤੱਕ। ਇਹ ਆ, ਇਸ ਚੀਜ਼ ਨੂੰ ਸਮਝੋ ਤੁਸੀਂ ਥੋੜ੍ਹਾ ਜਿਹਾ।
ਤੇ ਬਹੁਤ ਸਾਰੇ ਕਹਿ ਦਿੰਦੇ ਸਾਡੇ ਤਾਂ ਬੱਚਿਆਂ ਦੀ ਲਿਸਟ 'ਚ ਨੰਬਰ ਹੀ ਹੈ ਨਹੀਂਗਾ ਜੀ। ਇਹ ਕੈਟਾਗਰੀ ਬਣਾਈਆਂ ਹੋਈਆਂ ਇਹਨਾਂ ਨੇ ਚਾਰ ਬਈ। ਇੱਥੇ ਕੋਈ ਜਿਹੜਾ ਸੀਟ ਤੁਸੀਂ ਕੈਟਾਗਰੀ ਆਧਾਰਿਤ ਨਹੀਂ ਲੈ ਸਕਦੇ। ਕੈਟਾਗਰੀ ਤੋਂ ਭਾਵ ਕੀ ਹੈ? S C, B C, O B C, ਇਸ ਤਰ੍ਹਾਂ ਨਹੀਂ ਮਿਲਦੀ ਹੈਗੀ ਸੀਟ। ਇੱਥੇ ਜਿਹੜੀ ਸੀਟ ਹੈਗੀ ਸਿਰਫ ਮੈਰਿਟ ਆਧਾਰਿਤ ਮਿਲਦੀ ਆ। ਉਹ ਸਕੂਲਾਂ ਦੀ ਜਿਹੜੀਆਂ ਟਾਈਪ ਨੇ ਵੀ ਸਰਕਾਰੀ ਵਾਲੇ ਬੱਚੇ, ਪ੍ਰਾਈਵੇਟ ਵਾਲੇ, ਵੂਮਨ ਹਾਊਸ ਹੈਡਡ, ਡਿਸੇਬਲਡ, ਐਂ ਬਣਾਤੀਆਂ। ਠੀਕ ਆ ਵੀ। ਲੈ ਵੀ ਪ੍ਰਾਈਵੇਟ ਵਾਲਿਆਂ ਦੀ ਜਿਹੜੀ ਮੈਰਿਟ ਜਾ ਰਹੀ ਆ ਵੀ ਇੱਕ ਸੌ ਚਾਰ, ਇੱਕ ਸੌ ਤਿੰਨ, ਇੱਕ ਸੌ ਦੋ। ਚੱਲਦਾ ਮੈਂ ਹੁਣ ਪ੍ਰਾਈਵੇਟ ਵਾਲਿਆਂ ਦੇ ਕਾਫੀ ਜਿਹੜਾ ਅੱਗੇ ਲੰਘਾਊਂਗਾ, ਧਿਆਨ ਰੱਖਿਓ ਥੋੜ੍ਹਾ ਜਿਹਾ, ਧਿਆਨ ਰੱਖਿਓ, ਧਿਆਨ ਰੱਖਿਓ, ਧਿਆਨ ਰੱਖਿਓ। ਆ ਗਏ ਪ੍ਰਾਈਵੇਟ ਵਾਲੇ। ਲਓ ਵੀ ਪ੍ਰਾਈਵੇਟ ਵਾਲਾ ਜਿਹੜਾ ਲਾਸਟ ਬੱਚਾ, ਇਹਦੇ ਨੰਬਰ ਹੈਗੇ ਆ ਭਾਈ ਤਰਵੰਜਾ। ਹੁਣ ਵਿਦਿਆਰਥੀਆਂ ਨੂੰ ਲੱਗਿਆ ਹੋਊ ਦੂਜੇ ਪਾਸੇ ਝਟਕਾ, ਉਧਰ ਜਿਹੜੇ ਹੈਗੇ ਜਨਰਲ ਵਾਲੇ, ਸਰਕਾਰੀ ਸਕੂਲਾਂ ਵਾਲੇ, ਜਾਣੀ ਕਿ ਵੀ ਸਾਡੇ ਨੰਬਰ ਤਾਂ ਤਿਰਾਸੀ ਤੇ ਆ ਤੇ ਆਹ ਮੈਰਿਟ ਆ ਕੇ ਰੁਕ ਗਈ ਤਰਵੰਜਾ ਤੇ। ਇਹ ਭਾਈ ਸਾਹਿਬ ਗੱਲ ਇਹੀ ਹੈ, ਇਹਦੇ ਵਿੱਚ ਦਸ ਪਰਸੈਂਟ ਕੋਟਾ ਹੁੰਦਾ, ਇਹਨਾਂ ਦੇ ਅੱਡ ਬਣਾਏ ਹੋਏ ਆ ਪ੍ਰਾਈਵੇਟ ਦੇ, ਇੱਕ ਇਸ ਤਰ੍ਹਾਂ ਦੇ ਨਾਲ ਆ। ਅੱਗੇ ਜਿਹੜੇ ਡਿਸੇਬਲਡ ਬੱਚੇ ਆ, ਵਿਕਲਾਂਗ ਬੱਚੇ, ਕਿਸੇ ਨੂੰ ਕੁਛ ਜਿਹੜਾ ਅਸਮਰੱਥ ਨੇ, ਕਿਸੇ ਨਾ ਕਿਸੇ ਚੀਜ਼ ਤੋਂ ਰਹਿ ਜਾਂਦੇ ਆ ਵਿਚਾਰੇ, ਉਹਨਾਂ ਦੇ ਲਈ ਕੋਟਾ ਅੱਡ ਬਣਿਆ ਹੋਇਆ ਹੈਗਾ। ਇੱਕ ਸੌ ਦੋ ਤੋਂ ਸ਼ੁਰੂ ਹੁੰਦੀ ਹੈ ਮੈਰਿਟ, ਤਰਾਨਵੇਂ, ਇਕਾਨਵੇਂ, ਨੱਬੇ, ਚੁਰੰਜਾ, ਚੁਰੰਜਾ ਤੇ ਆ ਕੇ ਮੁੱਕ ਗਈ। ਹੁਣ ਬੱਚਿਆਂ ਨੂੰ ਇਹ ਲੱਗਦਾ ਹੋਊ ਵੀ ਚੁਰੰਜਾ ਵਾਲੇ ਦਾ ਤਾਂ ਇਹਦੇ ਵਿੱਚ ਪਿਆ ਜੀ ਤੇ ਮੇਰੇ ਨੰਬਰ ਵੱਧ ਵੀ ਨੇ, ਮੇਰੇ ਤਾਂ ਹੈਗੇ ਆ ਜੀ ਆਪਣਾ ਕਹਿ ਕੇ ਚੱਲੋ ਵੀ ਅੱਸੀ ਨੰਬਰ ਤੇ ਇਹ ਹੈਗਾ ਚੁਰੰਜਾ ਨੰਬਰ, ਮੇਰਾ ਨਾਮ ਆਇਆ ਨਹੀਂ ਮੈਰਿਟ ਵਿੱਚ, ਇਹਦਾ ਆਇਆ ਪਿਆ ਗਾ। ਹੁਣ ਇਹ ਗੱਲ ਮੈਂ ਤੁਹਾਡੇ ਸਾਹਮਣੇ ਕਲੀਅਰ ਕਰਤੀ। ਇਹ ਕਿਸਮਾਂ ਨੇ, ਇਹ ਮੁੰਡਿਆਂ ਦੀ ਲਿਸਟ ਸੀਗੀ, ਕੁੜੀਆਂ ਵਾਲੇ ਦੇ ਵਿੱਚ ਵੂਮਨ ਹਾਊਸ ਹੈਡਡ ਹੋਲਡ ਉਹ ਵੀ ਕੋਟਾ ਬਣ ਜਾਂਦਾ ਗਾ ਜਾ ਕੇ, ਉਹ ਵੀਹ ਪਰਸੈਂਟ ਕੋਟਾ ਹੁੰਦਾ ਗਾ। ਐ ਮੈਰਿਟ ਅੱਡੋ ਅੱਡ ਬਣਦੀਆਂ ਹੁੰਦੀਆਂ ਨੇ। ਤਾਂ ਮੇਰੇ ਖਿਆਲ ਦੇ ਵਿੱਚ ਤੁਹਾਨੂੰ ਗੱਲ ਸਮਝ ਲੱਗ ਗਈ ਹੋਊਗੀ। ਜੇ ਸਮਝ ਲੱਗ ਗਈ ਤਾਂ ਕਮੈਂਟ ਬਾਕਸ ਜਾ ਕੇ ਦੱਸ ਦਿਓ, ਜੇ ਫੇਰ ਵੀ ਨਹੀਂ ਸਮਝ ਲੱਗਦੀ ਫੇਰ ਦੱਸ ਦਿਓ, ਇੱਕ ਵੀਡੀਓ ਹੋਰ ਬਣਾ ਦਿਆਂਗੇ, ਕਿਉਂਕਿ ਕਾਫੀ ਸਵਾਲਾਂ ਦੇ ਜਵਾਬ ਜਿਹੜੇ ਵੀਡੀਓ 'ਚ ਦਿੱਤੇ ਜਾ ਸਕਦੇ ਆ, ਬਹੁਤ ਟਾਈਮ ਲੱਗ ਜਾਂਦਾ ਗਾ। ਇਸ ਚੀਜ਼ ਨੂੰ ਸਮਝੀਏ ਆਪਾਂ। ਸੁਬਹ ਸ਼ਾਮਾਂ ਜਿਹੜੇ ਵਿਦਿਆਰਥੀਆਂ ਦਾ ਨੰਬਰ ਆਇਆ, ਜਿਨ੍ਹਾਂ ਦਾ ਨਹੀਂ ਆਇਆ, ਨਿਰਾਸ਼ ਹੋਣ ਦੀ ਲੋੜ ਨਹੀਂ, ਕੰਪੀਟੀਸ਼ਨ ਦਾ ਯੁੱਗ ਆ, ਕੋਈ ਗੱਲ ਨਹੀਂ ਬੇਟਾ, ਤੁਸੀਂ ਮਿਹਨਤ ਬਹੁਤ ਕੀਤੀ ਆ, ਠੀਕ ਆ, ਤੇ ਅੱਗੇ ਵੀ ਤੁਹਾਡੇ ਲਈ ਪ੍ਰਮਾਤਮਾ ਕੋਈ ਚੰਗਾ ਕਰੂਗਾ। ਤੇ ਜੇਕਰ ਚੈਨਲ ਨਾਲ ਨਹੀਂ ਜੁੜੇ ਤਾਂ ਇਸ ਨਾਲ ਜੁੜ ਜਾਓ, ਇਹਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਹਰ ਤਰ੍ਹਾਂ ਦੀ ਜਾਣਕਾਰੀ ਮੈਂ ਤੁਹਾਡੇ ਕੋਲ ਅਪ ਟੂ ਡੇਟ ਪਹੁੰਚਾਉਂਦਾ ਰਹਾਂ। ਠੀਕ ਆ ਜੀ, ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹਾਂ। ਇਸ ਨੂੰ ਵੱਧ ਤੋਂ ਵੱਧ ਜਿਹੜਾ ਲਾਈਕ ਸ਼ੇਅਰ ਕਰੋ ਤੇ ਅੱਗੇ ਕਮੈਂ ਜਿਹੜਾ ਕਮੈਂਟ ਵੀ ਕਰੋ ਹੌਸਲੇ ਦੇ ਲਈ, ਅੱਗੇ ਤੋਂ ਵੱਧ ਤੋਂ ਵੱਧ ਬੱਚਿਆਂ ਕੋਲੇ ਭੇਜੋ ਤਾਂ ਕਿ ਗੱਲ ਕਲੀਅਰ ਹੋ ਜੇ। ਸ਼ੁਕਰੀਆ ਜੀ, ਮਿਹਰਬਾਨੀ। ਇਸ ਲਿਸਟ ਦੇ ਆਧਾਰ ਵਾਲੇ ਬੱਚੇ ਆਉਣ, ਦੂਜੇ ਨਾ ਆਉਣ, ਠੀਕ ਆ ਜੀ, ਚਿੰਤਾ ਕਰਨ ਦੀ ਜ਼ਰੂਰਤ ਨਹੀਂ। ਤਾਂ ਤੁਸੀਂ ਮਿਹਨਤ ਕੀਤੀ ਆ, ਕੋਈ ਗੱਲ ਨਹੀਂ, ਜੇ ਨਹੀਂ ਆਇਆ ਨੰਬਰ ਕੋਈ ਗੱਲ ਨਹੀਂ ਹੁੰਦੀ, ਅੱਗੇ ਜਿਹੜਾ ਪ੍ਰਮਾਤਮਾ ਨੇ ਤੁਹਾਡੇ ਲਈ ਹੋਰ ਵਧੀਆ ਸੋਚਿਆ ਹੋਣਾ, ਤੁਹਾਨੂੰ ਹੋਰ ਮੌਕੇ ਜਿਹੜਾ ਮਿਲਣਗੇ ਆਪਾਂ ਨੂੰ। ਧੰਨਵਾਦ ਜੀ, ਸ਼ੁਕਰੀਆ।